ਸਰਹੱਦੀ ਕਸਬਾ ਦੋ ਰਾਂਗਲਾ ਦੇ ਵਿੱਚ ਚੋਰਾਂ ਨੇ देर रात ਇੱਕ ਘੰਟੇ ਦੇ ਅੰਦਰ ਅੰਦਰ ਹੀ ਲਗਭਗ 11 ਦੁਕਾਨਾਂ ਦੇ ਤਾਲੇ ਤੋੜ ਦਿੱਤੇ ਜਿਸ ਤੋਂ ਬਾਅਦ ਉਹਨਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤਾਂ ਦੱਸਿਆ ਕਿ ਚੋਰਾ ਵੱਲੋਂ ਹਜ਼ਾਰਾਂ ਦੀ ਨਕਦੀ ਤਾਂ ਲੱਖਾਂ ਦਾ ਸਾਮਾਨ ਚੋਰੀ ਕਰ ਚੋਰ ਰਫੂ ਚੱਕਰ ਹੋ ਜਾਂਦੇ ਨੇ ਚੋਰੀ ਦੀ ਜਾਣਕਾਰੀ ਸਭ ਤੋਂ ਪਹਿਲਾਂ ਇੱਕ ਬਜ਼ੁਰਗ ਨੂੰ ਹੋਈ ਜਿਸ ਨੇ ਦੱਸਿਆ ਕਿ ਉਹ ਜਦੋਂ ਸਵੇਰੇ ਆਪਣੀ ਦੁਕਾਨ ਤੇ ਕੰਮ ਲਈ ਪਹੁੰਚ ਰਿਹਾ ਸੀ ਤਾਂ ਉਸ ਨੇ ਦੇਖਿਆ ਕਿ ਦੁਕਾਨਾਂ ਦੇ ਬਾਹਰ ਸਾਮਾਨ ਪਿਆ ਹੋਇਆ ਜਿਸ ਦੀ ਜਾਣਕਾਰੀ ਦੁਕਾਨਦਾਰਾਂ ਦੇ ਘਰ ਜਾ ਕੇ ਦਿੱਤੀ ਤੇ ਦੁਕਾਨਦਾਰ ਇਕੱਠੇ ਹੋਏ ਤੇ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਮੌਕੇ ਤੇ ਪੁਲਿਸ ਪਹੁੰਚ ਗਈ ਇਸ ਘਟਨਾ ਤੋਂ ਬਾਅਦ ਦੁਕਾਨਦਾਰਾਂ ਦੇ ਵਿੱਚ دہشت ਦਾ ਮਾਹੌਲ ਬਣਿਆ ਹੋਇਆ ਉੱਥੇ ਹੀ ਵੱਖ-ਵੱਖ ਕੈਮਰਾ ਵਿੱਚ ਚੋਰਾਂ ਦੀਆਂ ਬਜ਼ਾਰਾ ਵਿੱਚ ਘੁੰਮਦੇ ਅਤੇ ਦੁਕਾਨ ਵਿੱਚ ਚੋਰੀ ਕਰਦੇ ਤਸਵੀਰਾਂ ਕੈਦ ਹੋਈਆਂ ਨੇ ਚੋਰ ਇੱਕ ਘੰਟੇ ਦੇ ਅੰਦਰ-ਅੰਦਰ ਹੀ 11 ਦੁਕਾਨਾਂ ਦੇ ਤਾਲੇ ਤੋੜ ਕੇ ਚੋਰੀ ਕਰਕੇ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਨੇ ਇਹ ਕੋਈ ਪਹਿਲੀ ਘਟਨਾ ਨਹੀਂ ਹੈ ਇਸ ਤੋਂ ਪਹਿਲਾਂ ਵੀ ਕਸਬਾ ਦੋ ਰੰਗਲਾ ਚ ਕਈ ਵਾਰ ਦੁਕਾਨਾਂ ਤੇ ਚੋਰੀ ਹੋ ਚੁੱਕੀ ਹੈ ਦੁਕਾਨਦਾਰਾਂ ਦੇ ਵਿੱਚ دہشت ਦਾ ਮਾਹੌਲ ਆ ਜੋ ਬਣਿਆ ਹੋਇਆ ਕਿਉਂਕਿ 1 ਘੰਟੇ ਦੇ ਅੰਦਰ ਹੀ 11 ਦੁਕਾਨਾਂ ਦੇ ਤਾਲੇ ਤੋੜ ਕੇ ਨੇ ਜੋ ਚੋਰ ਨੇ ਆਸਾਨੀ ਨਾਲ ਫਰਾਰ ਹੋ ਜਾਂਦੇ ਨੇ ਇੱਥੋਂ ਤੱਕ ਕਿ ਹਲਵਾਈ ਦੀ ਦੁਕਾਨ ਨੂੰ ਵੀ ਨਹੀਂ ਛੱਡਿਆ ਹਲਵਾਈ ਦੀ ਦੁਕਾਨ ਤਾਇ ਦੀ ਹੱਟੇ ਜਿਸ ਦੀ ਬਰਫੀ ਦੇਸ਼ ਵੀ ਦੇਸ਼ ਤੱਕ ਮਸ਼ਹੂਰ ਹੈ ਉਸ ਦੀ ਦੁਕਾਨ ਤੇ ਵੀ ਅੰਦਰ ਜਾ ਕੇ ਚੋਰਾ ਵੱਲੋਂ ਚੋਰੀ ਦੀ ਵਾਰਦਾਤ ਨੂੰ ਅਜੋ ਅੰਜਾਮ ਦਿੱਤਾ ਸੀ ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਚੋਰਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਕਿਉਂਕਿ ਉਹਨਾਂ ਦੀ ਰੋਜ਼ੀ ਰੋਟੀ ਦਾ ਸਾਧਨ ਸਿਰਫ ਇਹ ਦੁਕਾਨਾਂ ਨੇ ਅਤੇ ਜਿਸ ਤਰੀਕੇ ਦੇ ਨਾਲ ਦੁਕਾਨਾਂ ਦੇ ਤਾਲੇ ਤੋੜ ਕੇ ਚੋਰ ਨੇ ਜੋ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ ਹੈਰਾਨੀ ਦੀ ਗੱਲ ਹੈ ਕੀ ਇੱਥੋਂ ਕੁਝ ਹੀ ਮੀਟਰ ਦੂਰੀ ਤੇ ਪੁਲਿਸ ਦਾ ਨਾਕਾ ਵੀ ਲੱਗਿਆ ਹੋਇਆ ਪਰੰਤੂ ਫੇਰ ਵੀ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਗੁਰਦਾਸਪੁਰ ਦੇ ਬਲਾਕ ਦੁਰੰਗਲਾ ਦੇ ਪਿੰਡ ਗੱਜੀ ਦੇ ਗੁਰਦੁਆਰਾ ਸਾਹਿਬ ਚ ਵੀ ਚੋਰਾ ਵੱਲੋਂ ਚੋਰੀ ਦੀ ਵਾਰਤਤ ਨੂੰ ਅੰਜਾਮ ਦਿੱਤਾ ਗਿਆ ਤਾਂ ਦੱਸਦੇ ਕਿ ਗੋਲ ਲੱਕ ਤੋੜਨ ਦੀ ਕੋਸ਼ਿਸ਼ ਹੈ ਜੋ ਚੋਰਾ ਵੱਲੋਂ ਕੀਤੀ ਗਈ ਹੈ ਜੋ ਕਿ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਜਾਂਦੀ ਹੈ ਇਸ ਮੌਕੇ ਦੁਕਾਨਦਾਰਾ ਦਾ ਕੀ ਕਹਿਣਾ ਉਹ ਵੀ ਸੁਣੋ ਘਟਨਾ ਹੈ ਜੀ ਸਾਢੇ 3 ਵਜੇ ਟਾਈਮ ਹੀ ਸਾਡੇ ਘਰ ਗਏ ਆਏ ਹੀ ਕਹਿੰਦੇ ਵੀ ਤੁਹਾਡੀ ਦੁਕਾਨ ਦਾ ਦਾ ਹੋ ਇਹਦਾ ਦੁਕਾਨ ਦੇ ਤਾਲੇ ਟੁੱਟੇ ਰਿਆ ਘੱਟੋ ਘੱਟ 11 12 ਦੁਕਾਨਾਂ ਦੇ ਤਾਲੇ ਟੁੱਟੇ ਰਿਆ 11 12 ਦੁਕਾਨਾਂ 11 12 ਦੁਕਾਨਾਂ ਦੇ ਤਾਲੇ ਇਹ ਘਟਨਾ ਕੋ 3:00 ਵਜੇ ਦੀ ਘਟਨਾ ਜੀ ਸਵੇਰੇ 3:00 ਵਜੇ ਦੀ ਹਾਂਜੀ ਕੀ ਨੁਕਸਾਨ ਕੀ ਹੋਇਆ ਨੁਕਸਾਨ ਨਕਦੀ 8000 ਰੁਪਏ ਪਰਚੀਆਂ ਆਈਆਂ ਉਹ ਲੈ ਗਈ ਦੀ ਸਾਰੀਆਂ ਇਹ ਕਿ ਉਹ ਹੋਰ ਤਾਲੇ ਵੀ ਤੋੜ ਕੇ ਤਾਲੇ ਹਾਂਜੀ ਸਭ ਸਾਰੇ 11 12 ਦੁਕਾਨਾਂ ਦੇ ਤਾਲੇ ਤੋੜ ਦਿੱਤੇ ਨੇ ਇਹਦਾ ਕੀ ਕੋਈ ਰਾਇ ਪੁਲਿਸ ਉਹਦੇ ਹਾਂਜੀ ਉਹ ਫੋਨ ਕੀਤਾ ਸੀ ਤੇ ਉਹ ਆਈ ਸੀ ਉਹ ਕਾਰਵਾਈ ਕਰਕੇ ਚਲ ਗਈ ਆ ਜੀ ਕਿ ਹੋਣਾ ਚਾਹੋਗੇ ਇੱਕੋ ਰਾਤ 11-12 ਦੁਕਾਨਾਂ ਡੋੜਦੇ। ਧੰਨਵਾਦ ਹੈ ਇਹੀ ਹੈ ਕਿ ਚੌਂਕੀਦਾਰ ਚਲੋ ਰੱਖਣਾ ਚਾਹੀਦਾ ਵਾ ਚਲੋ ਜੀ ਤੇ ਚੌਂਕੀਦਾਰ ਵੀ ਸੇਫਟੀ ਆਪਣੀ ਸੇਫਟੀ ਲਈ ਚਾਹੀਦਾ ਜੀ। ਹਾਂ 3 ਵਜੇ ਨਾ ਫੋਨ ਆਇਆ ਸੀ। ਇਹ ਦੁਕਾਨਦਾਰੀ ਟੁੱਟੀ ਦੀ ਐ। ਤੇ ਆ ਮੈਂ 3 ਵਜੇ ਨਾ ਤੇ ਸੜਕ ਚੁਕੋਏ ਦਾ ਤਾਂ ਤਾਲੇ ਟੁੱਟੇ ਦੇ ਸੀ, ਸੈਂਟਰ ਲਾਕ ਵੀ ਤੋੜੇ ਦਾ ਸੀ, ਕੀ ਚੀਜ਼ ਨਾ ਕੱਟੇ ਦਾ ਸੀ। ਬਾਕੀ ਦੁਕਾਨ ਦੀ ਫੋਲਾ ਫੋਲੀ ਹੋਈ ਦੀ ਕਾਫੀ। ਨੁਕਸਾਨ ਕਾਫੀ ਹੋਇਆਦਾ ਕੋਈ 5-7-10 ਹਜ਼ਾਰ ਨੁਕਸਾਨ ਹੋਇਆ ਰਹੀ ਵਿੱਚ ਸਮਾਨ ਸੋਣ ਚੁਕੋਏ ਦਾ ਵਾ। ਤੇ ਬਾਕੀ ਭਾਂਪੂਣ ਪੇਦਾ ਗੱਲੇ ਵਿੱਚ ਉਹ ਵੀ ਚੁਕੇਦਾ ਬਸ ਪਹਿਲੇ ਵੀ ਕਦੀ ਬਿਜਾਰ ਚ ਘਟਨਾ ਹੋਈ ਪਹਿਲੇ ਤੋਂ ਪਹਿਲੇ ਵੀ ਹੋ ਚੁੱਕੀ ਹੈ ਘਟਨਾ ਕਾਫੀ ਹਾਂਜੀ ਇਹ ਜਿਹੜੀ ਰਾਤ ਦੀ ਘਟਨਾ ਹੈ ਜੀ ਇਹ ਹੋਈ ਹੈ ਇੱਕੋ ਜਿਹਾ ਲੈ ਕੇ 3 ਵਜੇ ਤੱਕ ਜੀ ਸਬਜ਼ੀਆਂ ਕੰਮ ਕਰਨਾ ਦਰੰਗਲੇ ਜੱਸੀ ਸਬਜ਼ੀ ਵਾਲਾ ਸਾਡੇ ਬਿਜਾਰ ਦੇ ਵਿੱਚ ਮੇਨ ਬਾਜ਼ਾਰ ਅੱਡੇ ਦੇ ਵਿੱਚ 10-12 ਦੁਕਾਨਾਂ ਰਾਤ ਨੂੰ ਇੱਕੋ ਜਿਹਾ ਲੈ ਕੇ 3 ਵਜੇ ਤੱਕ ਤੋੜੀਆਂ ਗਈਆਂ ਜਿਨ੍ਹਾਂ ਦੇ ਤਾਲੇ ਤੋੜੇ ਗਏ ਆ ਉਹਦੇ ਵਿੱਚੋਂ ਨਕਦੀ ਨੁਕਸਾਨ ਮਲ ਸਮਾਨ ਲੈ ਗਏ ਆ ਨਕਦੀ ਕੈਸ਼ ਖੜਿਆ ਵਿੱਚੋਂ ਕੱਢ ਗਏ ਅਹ ਤੇ ਪ੍ਰਸ਼ਾਸਨ ਅਗੇ ਆਹ ਕਹਾਂਗੇ ਰਾਤ ਨੂੰ ਜਰੂਰ ਇੱਥੇ ਨਾਕਾਬੰਦੀ ਹੋਣੀ ਚਾਹੀਦੀ ਆ ਜਾਂ ਗਸ਼ਤ ਕਰਨੀ ਚਾਹੀਦੀ ਆ ਲੁਟੇਰੇ ਜਿਹੜੇ ਆ ਇਹਨਾਂ ਨੂੰ ਫੜਨਾ ਚਾਹੀਦਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਜਰੂਰ ਆਪਣੇ ਸਕੰਜੇ ਵਿੱਚ ਲੈ ਆਉਣਾ ਚਾਹੀਦਾ ਤੇ ਜਿਹੜੀ ਨਾ ਸੇਫਟੀ ਜਰੂਰ ਚਾਹੀਦੀ ਆ ਰਾਤ ਜਿਹੜੀ ਦਰੰਗਲੇ ਘਟ ਤੋਂ ਘਟ 10-12 ਦੁਕਾਨਾਂ ਤੇ ਚੋਰੀ ਹੋਈ ਆ ਮਤਲਬ ਕਿ ਚੋਰ ਰਾਤ ਨੂੰ ਆਉਂਦੇ ਆ ਆਰਾਮ ਨਾਲ ਚੋਰੀ ਕਰਕੇ ਚਲ ਜਾਂਦੇ ਆ ਸਵੇਰੇ ਆ ਕੇ ਦੁਕਾਨਦਾਰ ਵਿਚਾਰੇ ਇਕੱਠੇ ਹੁੰਦੇ ਆ ਨਾ ਕੋਈ ਸਮਝਾ ਨਾ ਕੋਈ ਗੱਲ ਆ ਜਿਵੇਂ ਅਸੀਂ ਪੁਲਿਸ ਨੂੰ ਕਹਿੰਨੇ ਆ ਪੁਲਿਸ ਦੇ ਸਾਡੀ ਕੋਈ ਮਦਦ ਕਰਕੇ ਰਾਜੀ ਨਹੀਂ ਕੋਈ ਦਿਨੇ ਪੁਲਸ ਦੀ ਇੱਥੇ ਪੈਰਾਂ ਨਹੀਂ ਹੈਗਾ ਮੁੜੇ ਮੋਟਰਸਾਈਕਲਾਂ ਤੇ ਆਂਦੇ ਆ ਮਤਲਬ ਹੂਟਰ ਮਾਰਦੇ ਆ ਦਿਨੇ ਦਹਿਸ਼ਤ ਹੈ ਰਾਤ ਦੀ ਤੇ ਗੱਲ ਹੀ ਛੱਡੋ ਅਸੀਂ ਅੱਗੇ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਸਾਡੀ ਕੋਈ ਮਦਦ ਕਰੋ ਪਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਇਹ ਅੱਗੇ ਵੀ ਚੋਰੀਆਂ ਹੋਈਆਂ ਕੋਈ ਬੰਦੇ ਟਰੇਸ ਨਹੀਂ ਹੋਏ ਕੋਈ ਕੁਛ ਨਹੀਂ ਅੱਜ ਫੇਰ ਹੋਈਆਂ ਕੀ ਮੰਗਤੀ ਹੈ ਹੁਣ ਚੱਲ ਮੰਗ ਪ੍ਰਸ਼ਾਸਨ ਤੋਂ ਇਹੋ ਕਰਦੇ ਆ ਜੇ ਸਾਡੀ ਕੋਈ ਸੇਫਟੀ ਕੀਤੀ ਜਾਏ ਦੁਕਾਨਦਾਰ ਕਿੱਠੇ ਹੋਏ ਦੇ ਆ ਮਤਲਬ ਕਿ ਸਾਡਾ ਦੱਸਿਆ ਜਾਏ ਕੁਝ ਕਿ ਅਸੀਂ ਕਿਹਦੇ ਸਿਰ ਤੇ ਉੱਤੇ ਦੁਕਾਨਾ ਕਰਨੀਆਂ ਨੇ ਇੱਥੇ ਵੇਖੋ ਜੀ ਮੇਰਾ ਨਾਮ ਬ੍ਰਾਮ ਹੈ ਦੁਕਾਨ ਦਾ ਨਾਮ ਹੈ ਪ ਇਧਰ ਅੰਗਲੇ ਢੀ ਵਿੱਚ ਤੇ ਅਸੀਂ ਤੇ ਸਵੇਰੇ ਵੇਖਿਆ ਕਿ ਦੁਕਾਨ ਦਾ ਟੁੱਟਿਆ ਹੋਇਆ ਤਾਂ ਟੁੱਟਿਆ ਪਿਆ ਸੀ ਪਿਆ ਜੀ ਤੇ ਗੱਲੇ ਵਿੱਚ 6000 ਰੁਪਏ ਦਾ ਸੀ ਉਹ ਸੂਰੇ ਸਿਲੰਡਰ ਭਰਣ ਵਾਸਤੇ ਰੱਖਿਆ ਸੀ ਕਿਸੇ ਦਾ ਸਿਲੰਡਰ ਭਰਾਂਗੇ ਤੇ ਅੱਗੇ ਤੁਹਾਨੂੰ ਪਤਾ ਕਿ ਗੁਜ਼ਾਰਾ ਮੁਸ਼ਕਲ ਹੀ ਹੁੰਦਾ ਤੇ ਚਲੋ ਲੈ ਗਏ ਜਿਹੜਾ ਜੀ ਕੀ ਕਰ ਸਕਦੇ ਹਾਂ ਮੈਂ ਅੱਗੇ ਬੇਨਤੀ ਹੈ ਕਿ 2-4 ਮਤਲਬ ਕਿ ਜਿੰਨੇ ਵੀ ਰਾਤ ਨੂੰ ਪੁਲਿਸ ਵਾਲੇ ਕੁਛ ਨਾ ਕੁਛ ਗਸ਼ਤ ਵਗੈਰਾ ਕਰਨ ਤੇ ਦੇਖੋ ਜੀ ਇਸ ਤਰ੍ਹਾਂ ਕਿ ਦੁਕਾਨਦਾਰੀ ਚ ਜੋ ਕਮਾਣਾ ਉਹੀ ਖਾਣਾ ਤੇ ਮੁਸ਼ਕਲ ਹੈ ਜੀ ਬਹੁਤ ਮੁਸ਼ਕਲ ਮੰਗ ਕੇ ਹੋਈ ਜੀ ਕਿ ਕਾਰਵਾਈ ਕੀਤੀ ਜਾਏ ਪਤਾ ਲੱਗੇ ਚੋਰਾਂ ਦਾ ਕਿ ਕਿਨੇ ਚੋਰੀ ਕੀਤੀ ਹੈ ਘਟੋ ਘਟ 12 ਦੁਕਾਨਾਂ ਨੇ ਜਿਨ੍ਹਾਂ ਦੇ ਤਾਲੇ ਟੁੱਟੇ ਜੀ ਇੱਕ ਰਾਤ ਚ 12 ਦੁਕਾਨਾਂ ਦੇ ਤਾਲੇ ਤੋੜਨਾ ਇੱਕ ਸੌਖੀ ਗੱਲ ਥੋੜੀ ਹੈ ਇੰਨਾ ਟਾਈਮ ਸੀਗਾ ਵੀ ਇੱਥੇ ਕੋਈ ਦੁਕਾਨ ਜਿਹੜੀ ਆ ਉਹ ਟੁੱਟੀ ਪਈ ਐ ਅਸੀਂ ਮੌਕੇ ਤੇ ਪਹੁੰਚੇ ਆਣ ਕੇ ਵੇਖਿਆ ਤੇ ਕਰੀਬ 7-8 ਦੁਕਾਨਾਂ ਦੇ ਸੀ ਉਹਨਾਂ ਤਾਲੇ ਕੁਝ ਤੋੜੇ ਸੀ ਕੁਝ ਕੋਸ਼ਿਸ਼ ਕੀਤੀ ਤੋੜਨ ਦੀ ਤੇ ਇਹ ਮੈਂ ਪਹਿਲਾਂ ਵੀ ਬਜ਼ਾਰ ਵਾਲਿਆਂ ਨੂੰ ਕਿਹਾ ਗਿਆ ਬੇਨਤੀ ਕੀਤੀ ਹੈਗੀ ਕਿ ਲਾਈਟਾਂ ਨਹੀਂ ਹੈਗੀਆਂ ਬਜ਼ਾਰ 'ਚ ਕੋਈ ਚੌਂਕੀਦਾਰ ਨਹੀਂ ਹੈਗਾ ਪੂਰੇ ਬਜ਼ਾਰ ਦੇ ਵਿੱਚ ਮੇਰੀ ਗਸ਼ਤ ਪਾਰਟੀ ਤੇ ਲੱਗਦੀ ਰਹਿੰਦੀ ਐ ਲੇਕਿਨ ਏਰੀਆ ਜਿਆਦਾ ਹੋਣ ਕਰਕੇ ਜਿਸ ਤਰ੍ਹਾਂ ਗੱਲ ਦੀ ਅੱਡਾ ਵੀ ਸਾਡੇ ਕੋਲ ਪੈਂਦਾ ਹੈਗਾ ਵੀ ਪੈਂਦਾ ਹੈਗਾ ਤੇ ਉਦਰੀ ਸਾਡੀ ਗਸ਼ਤ ਪਾਰਟੀ ਗਈ ਸੀਗੀ ਤੇ ਇਹ ਜਿਹੜੇ ਬੰਦੇ ਹੈਗੇ ਨਾ ਇਹ तकरीबन ਇਹ ਵੇਖ ਲਿਆ ਹੈਗੇ ਨਾ ਵੈਰੀਫਾਈ ਹੋ ਗਏ ਨਾ ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਇਹ ਜੀ ਕਿੰਨੀਆਂ ਦੁਕਾਨਾਂ ਤੇ ਲਗਭਗ ਜਿਹੜੀ ਚੋਰੀ ਹੋਈ ਹੈ ਇਹ ਲਾਕੀ ਲਗਭਗ ਜੀ ਰਾਤੀ ਮੈਂ ਜਦੋਂ ਸਾਢੇ ਦਿਨ ਉੱਤੇ ਪੰਜ ਤੋਂ ਛੇ ਦੁਕਾਨਾਂ ਅਸੀਂ ਜਿਹੜੀਆਂ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਸੀ ਪਰ ਦੋਹਾਂ ਦੁਕਾਨਾਂ ਦੇ ਅੰਦਰ ਇੰਟਰਵਿਊ ਨਹੀਂ ਆਏ ਤੇ ਉਦਾਂ ਕੋਈ ਇਹ ਵੀ ਕੈਸ਼ ਦਾ ਕੋਈ ਇੰਨਾ ਵੱਡਾ ਨੁਕਸਾਨ ਨਹੀਂ ਹੋਇਆ ਕੋਹ ਭਾਂਸੀਗਾ ਕੋਈ ਦੁਕਾਨ ਦੇ ਵਿੱਚ ਉਹ ਲੈ ਗਏ ਨਾ ਹੋਰ ਕੋਈ ਵੱਡਾ ਕੈਸ਼ ਕੁਝ ਨਹੀਂ ਉਹ ਲੈ ਗਏ ਹੈਗੇ ਹਾਂਜੀ ਇਹ ਬਹੁਤ ਮੰਦਪਾਗੀ ਘਟਨਾ ਹੋਈ ਹੈ ਜਿਹੜੀ ਮੇਨ ਬੁਜ਼ਾਰ ਦਰੰਗਲਾ ਦੇ ਵਿੱਚ 11 12 ਦਕਾਨਾਂ ਦੇ ਕਾਲੇ ਤੋੜ ਕੇ ਉਹਦੇ ਅੰਦਰੋਂ ਚੋਰੀ ਕੀਤੀ ਨੁਕਸਾਨ ਜਿਹੜਾ ਕੀਤਾ ਉਹ ਵੱਖਰਾ ਪੈਸੇ ਜਿਹੜੇ ਚੋਰੀ ਕੀਤੇ ਉਹ ਵੱਖਰੇ ਦੁੱਖ ਦੀ ਇਹ ਗੱਲ ਆ ਵੀ ਦਰੰਗਲਾ ਥਾਣਾ ਜੋ ਹਥੋ ਸਿਰਫ ਖੇਚ ਕਿ 1.5 ਜਾਂ 2 ਕਿਲੋਮੀਟਰ ਦੇ ਅੰਦਰ ਹੋਣਾ ਉਹ ਕੀ ਕਰ ਰਿਹਾ ਸੀ ਇਸ ਚਾਮ ਡਿਪਾਰਟਮੈਂਟ ਸੁੱਤਾ ਬਿਆਡ ਡਿਪਾਰਟਮੈਂਟ ਬੋਧਾ ਨਹੀਂ ਕੰਮ ਸਗਾਂ ਮੈਂ ਇੱਕ ਅੱਧਾ ਬੰਦਾ ਉਹਨਾਂ ਦਾ ਇੱਥੇ ਜਾਹੇ ਤੇ ਪੂਰੇ ਬੁਜ਼ਾਰ ਦੇ ਵਿੱਚ ਗਸ਼ਤ ਕਰ ਨਹੀਂ ਨਹੀਂ ਗਸ਼ਤ ਕਰਦਾ ਹੈ ਦੁੱਖ ਦੀ ਇਹ ਗੱਲ ਇੱਕ ਘੰਟੇ ਦੇ ਅੰਦਰ ਅੰਦਰ 12 11 12 ਦੁਕਾਨਾਂ ਦੇ ਤਾਲੇ ਤੋੜ ਕੇ ਹੁੰਦਾ ਨੁਕਸਾਨ ਕਰਕੇ ਹੁੰਦੀ ਪੈਸੇ ਵੀ ਕੱਢੇ ਹੁੰਦਾ ਨੁਕਸਾਨ ਵੀ ਕੀਤਾ ਤੇ ਜਿਹੜਾ ਸਮਾਨ ਚੁੱਕਿਆ ਉਹ ਵੱਖਰਾ ਇਹ ਬਹੁਤ ਮੰਦ ਭਾਗੀ ਘਟਨਾ ਇਹ ਡਿਪਾਰਟਮੈਂਟ ਨੂੰ ਚਾਹੀਦਾ ਪ੍ਰਸ਼ਾਸਨ ਨੂੰ ਚਾਹੀਦਾ ਆਪਣਾ ਲੈਂਡ ਪੂਰਾ ਸੰਗਿਆਨ ਲੈਣ ਆਇਆ ਕਰਨਾ ਘਰੋਂ ਆਇਆ ਕਰਦਾ 3:30 ਵਜੇ ਨਾ ਲੈ ਆ ਕੇ ਟਾਰਚ ਲਾ ਕੇ ਬੱਦੇਲੀ ਆ ਨਾ ਇੱਥੇ ਆਇਆ ਤੇ ਮੈਂ ਟਾਈਮ 3:30 ਵਜੇ ਦਾ ਹਾਂਜੀ ਤੇ ਮੈਂ ਉਥੋਂ ਆਣ ਕੇ ਆਇਆ ਤੇ ਮੈਂ ਗਾੜੀ ਆਇਆ ਤੇ ਗਾੜੀ ਇਹ ਦੁਕਾਨ ਖੁੱਲੀ ਤੇ ਮੈਂ ਆਖਿਆ ਵੀ ਮੈਂ ਇਹ ਦੁਕਾਨਾਂ ਦੇ ਛੇਲੇ ਖੋਲ ਗਿਆ ਅੱਜ ਭਾਬੇ ਮੈਂ ਮੈਂ ਕੀ ਗੱਲ ਹੈ ਗਾੜੀ ਆਇਆ ਤੇ ਸਮਾਨ ਖਿਲਰੇ ਦਾ ਸਾਰਾ ਹੀ ਪਿਆਦਾ ਖਿਲਰੇ ਦਾ ਜਿਹੜਾ ਮੈਂ ਵੇਖਿਆ ਤੇ ਬਾਅਦ ਦੇ ਵਿੱਚ ਮੈਂ ਘਰੋਂ ਦੌੜ ਪਿਆ ਮੈਨੂੰ ਮੈਂ ਜਾ ਕੇ ਤਾਲਾ ਦਵਾ ਜਾ ਕੇ ਵੀ ਇਹ ਤੇ ਦੁਕਾਨ ਖੁੱਲੀ ਤੁਹਾਡੀ ਪਈ ਦੀ ਤੇ ਗਾੜੀ ਜਿਆ ਤੇ ਗਾੜੀ ਪਾਣ ਵਾਲੀ ਦੇਵਦੀ ਵੀ ਦੁਕਾਨ ਖੁੱਲੀ ਪਈ ਦੀ ਤੇ ਉਹ ਜਾ ਕੇ ਠਾਲ ਕੇ ਤੇ ਮੈਨੂੰ ਇੱਥੇ ਲਿਆਂਦਾ ਲਿਆਂਦਾ ਇਹਨੂੰ ਆਣ ਕੇ ਸਾਰੇ ਜਣੇ ਫਿਰ ਉੱਠ ਕੇ ਸਾਰਾ ਬਾਜ਼ਾਰ ਜਾਇਆ ਤੇ ਕਿੰਨੇ ਕਿ ਦੁਕਾਨਾਂ ਲਗਭਗ ਜਿਹੜੀ ਥੋੜੀ ਗਈ ਦੁਕਾਨਾਂ ਜੀ ਇੱਕ ਇਹ ਦੁਕਾਨ ਖੁੱਲੀ ਦੋ ਤਿੰਨ ਦੁਕਾਨ ਤੇ ਇੱਕ ਮਹਤਮਾਲੀ ਖੁੱਲੀ ਜਾਇ ਤੇ ਇੱਕ ਦੋ ਆ ਤੇ ਇੱਕ ਚਾਰ ਦੁਕਾਨ ਆਇਆ ਮੈਂ ਵਿਕੀ ਜਾਂਦੀ ਬਾਕੀ ਇਧਰ